ਸਮਾਣਾ 'ਚ ਸ੍ਰੀ ਨੈਣਾ ਦੇਵੀ ਬਸ ਸੇਵਾ ਦਲ ਯਾਤਰਾ ਵੱਲੋਂ ਅੱਜ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ। ਸ਼ਰਧਾਲੂ ਜਨ ਇਸ ਯਾਤਰਾ ਵਿੱਚ ਸ਼ਾਮਲ ਹੋ ਰਹੇ ਹਨ। ਮਾਤਾ ਨੈਣਾ ਦੇਵੀ ਕਾ ਵਾਸ ਹਰ ਘਰ 'ਚ ਹੋਵੇ, ਉਸ ਦੇ ਲਈ ਜਾਗਰਣ ਕੀਤੇ ਜਾ ਰਹੇ ਹਨ ਔਰ ਅੱਜ ਵਿਸ਼ਾਲ ਜਾਗਰਣ ਰਾਤ ਨੂੰ ਅਗਰਵਾਲ ਧਰਮਸ਼ਾਲਾ 'ਚ ਕੀਤਾ ਜਾਣਾ ਹੈ ਔਰ ਹੁਣ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਅੱਜ ਜਵਾਲਾ ਜੀ ਤੋਂ ਜੋਤ ਆਈ ਹੈ ਜੀ। ਅੱਜ ਜਾਗਰਣ ਹੈ ਰਾਤ ਨੂੰ। ਸਾਰੀਆਂ ਭੈਣਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਬਹੁਤ ਖੁਸ਼ੀ ਦਾ ਮਾਹੌਲ ਹੋ ਰਿਹਾ ਸਮਾਣੇ 'ਚ। ਜੈ ਮਾਤਾ ਦੀ। ਆਜਾ ਅੰਮੀਏ, ਮਾਵਾਂ ਧੀਆਂ ਕਰ ਲਈਏ ਗੱਲਾਂ, ਜਮਾਨੇ ਕੋਲੋਂ ਲੁਕ ਛਿਪ ਕੇ। ਆਜਾ ਦਾਤੀਏ, ਮਾਵਾਂ ਧੀਆਂ ਕਰ ਲਈਏ ਗੱਲਾਂ, ਜਮਾਨੇ ਕੋਲੋਂ ਲੁਕ ਛਿਪ ਕੇ। ਆਜਾ ਦਾਤੀਏ, ਮਾਵਾਂ ਧੀਆਂ ਕਰ ਲਈਏ ਗੱਲਾਂ, ਜਮਾਨੇ ਕੋਲੋਂ ਲੁਕ ਛਿਪ ਕੇ। ਆ ਮਾਂ ਚੱਲੀਏ ਪਰਬਤ ਉੱਤੇ, ਆ ਮਾਂ ਚੱਲੀਏ ਪਰਬਤ ਉੱਤੇ, ਪਰਬਤ ਉੱਤੇ ਠੰਡੀ ਰੁੱਤੇ, ਪਰਬਤ ਉੱਤੇ ਠੰਡੀ ਰੁੱਤੇ, ਪਰਬਤ ਉੱਤੇ ਬਹਿ ਜਾਈਏ ਮਾਂ, ਪਰਬਤ ਉੱਤੇ ਬਹਿ ਜਾਈਏ ਮਾਂ, ਆਪਣੀ ਆਪਣੀ ਕਹਿ ਲਈਏ ਮਾਂ, ਆਪਣੀ ਆਪਣੀ ਕਹਿ ਲਈਏ, ਦਿਲਾਂ ਦੀਆਂ ਆਪਾਂ ਕਹਿ ਲਈਏ ਮਾਂ, ਦਿਲਾਂ ਦੀਆਂ ਆਪਾਂ ਕਹਿ ਲਈਏ।
ਵੱਲੋਂ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ।
ਇਹ ਬੜੀ ਵਧਾਈ ਦੇ ਪਾਤਰ ਨੇ। ਨੈਣਾ ਦੇਵੀ ਪੈਦਲ ਜਿਹੜੀ ਬੱਸ ਯਾਤਰਾ, ਸ਼ੋਭਾ ਯਾਤਰਾ ਕੱਢ ਰਹੇ ਨੇ, ਬਹੁਤ ਵਧੀਆ ਉਪਰਾਲਾ। ਰਾਤ ਨੂੰ ਅਗਰਵਾਲ ਧਰਮਸ਼ਾਲਾ ਵਿੱਚ ਬਹੁਤ ਵਧੀਆ ਦੁਰਗਾ ਮਾਤਾ ਦਾ ਜਗਰਾਤਾ ਹੋਣ ਜਾ ਰਿਹਾ। ਇਸ ਕਰਕੇ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਬਹੁਤ ਵਧੀਆ, ਕਿਉਂਕਿ ਅੱਜ ਨੌਜਵਾਨ ਪੀੜ੍ਹੀ ਆ ਨਸ਼ਿਆਂ ਮਗਰ ਲੱਗ ਰਹੀ ਆ। ਨਸ਼ਿਆਂ ਤੋਂ ਬਾਅਦ ਧਾਰਮਿਕ ਪਾਸੇ ਲੱਗਣਾ ਇੱਕ ਬਹੁਤ ਬਹੁਤ ਜ਼ਰੂਰੀ ਆ। ਮੈਂ ਇਹਨਾਂ ਦੀ ਟੀਮ ਨੂੰ, ਇਹਨਾਂ ਦੇ ਪ੍ਰਧਾਨ ਨੂੰ, ਮੈਂਬਰਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਜੈ ਮਾਤਾ ਦੀ।
ਅੱਜ ਨੈਣਾ ਦੇਵੀ ਬੱਸ ਯਾਤਰਾ ਸੇਵਾ ਦਲ ਵੱਲੋਂ ਸਾਵਣ ਮਹੀਨੇ ਦੇ ਵਿੱਚ ਭਗਤ ਗਣਾਂ ਦੇ ਲਈ ਨਿਸ਼ਾਨ ਯਾਤਰਾ ਮਾਤਾ ਦੀ ਤੇ ਉਸ ਤੋਂ ਬਾਅਦ ਰਾਤ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ, ਜੋ ਕਿ ਅਗਰਵਾਲ ਧਰਮਸ਼ਾਲਾ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਉਹਦੇ ਵਿੱਚ ਭਗਤ ਗਣਾਂ ਨੂੰ ਬੇਨਤੀ ਵੀ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਸਾਵਣ ਮਹੀਨੇ ਦੇ ਵਿੱਚ ਮਹਾਮਾਈ ਦਾ ਗੁਣਗਾਨ ਕਰੋ।
ਸਾਵਣ ਮਹੀਨੇ 'ਚ ਮਾਂ ਨੈਣਾ ਦੇਵੀ ਦੇ ਜਿਹੜਾ ਚਾਲਾ ਚੱਲਦਾ ਹੈ, ਉਹਦੇ ਵਿੱਚ ਨਿਸ਼ਾਨ ਯਾਤਰਾ ਸਮਾਣਾ 'ਚ ਕੱਢੀ ਜਾ ਰਹੀ ਹੈ। ਜੀਵਨ ਜੀ ਗਰਗ ਖੜੇ ਹੈ।
ਅੱਜ ਸਾਡੇ ਬੱਸ ਯਾਤਰਾ ਵਾਲੇ ਭਰਾ ਰਕੇਸ਼ ਜੀ ਡਕਾਲੇ ਵਾਲੇ, ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਹੜੇ ਅੱਜ ਇਹ ਨਿਸ਼ਾਨ ਯਾਤਰਾ ਮਾਤਾ ਦੀ ਸਮਾਣੇ 'ਚ ਕੱਢ ਰਹੇ ਹਾਂ। ਦੂਜੀ ਇਹ ਸਮਾਣੇ ਦੀ ਸੁੱਖ ਸ਼ਾਂਤੀ ਲਈ, ਸ਼ਹਿਰ ਦੀ ਸੁੱਖ ਸ਼ਾਂਤੀ ਲਈ ਵੀ ਇੱਥੇ ਬਿਮਾਰੀਆਂ ਤੋਂ ਆਪਸ ਭਾਈਚਾਰਾ ਬਣਿਆ ਰਹੇ, ਸਾਰੀਆਂ ਚੀਜ਼ਾਂ ਤੋਂ ਇਹਨਾਂ ਨੂੰ ਦੇਖ ਕੇ ਇਸ ਨੂੰ ਅੱਜ ਨਿਸ਼ਾਨ ਯਾਤਰਾ ਕੱਢਿਆ, ਸ਼ਾਮ ਨੂੰ ਜਾਗਰਣ ਮਾਤਾ ਦਾ ਕਰ ਰਹੇ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਐਦਾਂ ਹੀ ਆਪਣੇ ਸਮਾਣੇ ਦੀ ਸੰਗਤ ਨੂੰ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਾਉਂਦੇ ਰਹਿਣ, ਬੱਸ ਯਾਤਰਾ ਇੱਦਾਂ ਲਈ ਜਾਂਦੇ ਰਹਿਣ। ਬਹੁਤ ਬਹੁਤ ਆਸ਼ੀਰਵਾਦ ਦਿੰਦੇ ਰਹਿਣ ਮਾਤਾ ਜੀ। ਜੈ ਮਾਤਾ ਦੀ।
ਜੈ ਮਾਤਾ ਦੀ। ਇਹ ਜਿਹੜਾ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਇਹ ਸਾਡੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਕੱਢੀ ਜਾ ਰਹੀ ਹੈ ਤੇ ਸਾਡੇ ਵੱਲੋਂ ਇੱਕ ਇਹ ਉਪਰਾਲਾ ਕੀਤਾ ਜਾਂਦਾ ਹੈ, ਜਿਹੜਾ ਵੀ ਮਾਤਾ ਨੈਣਾ ਦੇਵੀ ਦਾ ਜਾਗਰਣ ਹੈ, ਹਰ ਘਰ ਦੇ ਵਿੱਚ ਹੋਣੇ ਘੱਟ ਗਏ ਸੀਗੇ। ਇਹ ਇਸ ਨੂੰ ਇਸ ਕੜੀ ਦੇ ਨੂੰ ਅਸੀਂ ਉਹ ਕਰਦੇ ਹੋਏ ਅਸੀਂ ਆਪਣੇ ਵੱਲੋਂ ਉਪਰਾਲਾ ਕੀਤਾ ਹੈ ਵੀ ਮਾਤਾ ਦਾ ਗੁਣਗਾਨ ਹਰ ਘਰ ਦੇ ਵਿੱਚ ਹੋਵੇ ਤੇ ਜਗ ਜਨਨੀ ਮਾਤਾ ਦਾ ਹਰ ਘਰ ਦੇ ਵਿੱਚ ਵਾਸ ਹੋਵੇ। ਜੈ ਮਾਤਾ ਦੀ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.